ਸੂਰਜ ਨਿਕਲ ਆਇਆ ਵਾ। ਮੌਸਮ ਕੁਛ ਇਸ ਤਰ੍ਹਾਂ ਦਾ ਵਾ, ਥੋੜ੍ਹਾ ਥੋੜ੍ਹਾ ਬੱਦਲ ਤੇ ਸੂਰਜ ਵੀ ਨਿਕਲਦਾ ਪਿਆ ਤੇ ਅੱਜ ਧੁੰਦ ਬਿਲਕੁਲ ਘੱਟ ਆ। ਭੂਟੋ ਹੋਣੀਂ ਪੱਠੇ ਖਾਣ ਡਈਆਂ। ਆਹ ਵਾਲੀ ਭੂਟੋ ਸਾਡੀ ਬੈਠੀ ਆ। ਧੁੰਦ ਕੁਛ ਇਸ ਤਰ੍ਹਾਂ ਦਾ ਹੈ ਵੀ ਆ, ਘੱਟ ਘੱਟ ਜਿਹੀ ਵੀ ਆ। ਤੇ ਇੱਧਰ ਸੁੰਗਰਿਆਂ ਨੂੰ ਵੀ ਫੁੱਲ ਪਏ ਕਾਫੀ। ਤੇ ਅਜੇ ਫਲ ਨਹੀਂ ਲੱਗਿਆ ਹੈਗਾ। ਆਹ ਵੇਖੋ, ਇਸ ਤਰ੍ਹਾਂ ਦਾ ਕੁਛ ਦਿਖਾਈ ਦੇ ਰਿਹਾ ਸੂਰਜ। ਗਾਜਰਾਂ ਵੀ ਸਾਡੀਆਂ ਕਾਫੀ ਹੋ ਗਈਆਂ ਵਾ, ਬਿਲਕੁਲ ਪੁੱਟਣ ਨੂੰ ਤਿਆਰ ਆ। ਤੇ ਮਤਲਬ ਇਹਨਾਂ ਦਾ ਉਹ ਹੋ ਗਿਆ ਵਾ, ਓਵਰ ਟਾਈਮ ਜਿਹਾ ਵੀ ਮਤਲਬ ਹੋ ਗਿਆ ਵਾ, ਜਿਵੇਂ ਕਿ ਪੱਕ ਵੀ ਸਕਦੀਆਂ ਹੁਣ। ਤੇ ਲਸਣ ਸਾਡਾ ਕੁਛ ਇਸ ਤਰ੍ਹਾਂ ਹੋ ਗਿਆ। ਮੇਥੀ ਨੂੰ ਇੱਕ ਵਾਰ ਪੁੱਟ ਕੇ ਤੇ ਅਸੀਂ ਸੁਕਾ ਲਿਆ ਸੀਗਾ, ਮਤਲਬ ਸੁੱਕੀ ਮੇਥੀ ਤਿਆਰ ਕਰ ਲਈ ਸੀ। ਤੇ ਹੁਣ ਇਸ ਤੋਂ ਬਾਅਦ ਥੋੜ੍ਹੀ ਥੋੜ੍ਹੀ ਹੋਈ ਆ, ਇੰਨੀ ਕਾਫੀ ਨਹੀਂ ਹੋਈ ਹੈਗੀ। ਜਿਵੇਂ ਕਹਿ ਲਓ ਕਿ ਮੱਛਰ ਮੱਛਰ ਕੇ ਜਿਸ ਤਰ੍ਹਾਂ ਵੱਡੀਆਂ ਹੁੰਦੀਆਂ, ਉਹ ਨਹੀਂ ਹੈਗੀ। ਥੋੜ੍ਹੀਆਂ ਜਿਹੀਆਂ ਧੁੱਪਾਂ ਲੱਗਣਗੀਆਂ ਤੇ ਫੇਰ ਧੁੱਪ 'ਚ ਹੋਏਗੀ। ਤੇ ਇਹ ਹੈਗਾ ਸਾਡਾ ਧਨੀਆ, ਇਹ ਵਾਲੀ ਪਾਲਕ, ਅੱਗੇ ਫੇਰ ਲਸਣ ਆ ਤੇ ਲਸਣ ਦੀਆਂ ਵੱਟਾਂ ਤੇ ਗਾਜਰਾਂ। ਇੱਧਰੋਂ ਅਸੀਂ ਪੁੱਟ ਲਈਆਂ ਸੀ ਤੇ ਆਹ ਖਾ ਗਏ ਚੂਹੇ। ਚੂਹੇ ਕਿ ਨਿਓਲ ਖਾਂਦੇ ਇਹਨੂੰ ਇਸ ਤਰ੍ਹਾਂ ਗਾਜਰਾਂ ਨੂੰ। ਇਸ ਤਰ੍ਹਾਂ ਉੱਪਰੋਂ ਉੱਪਰੋਂ ਰਹਿ ਗਈਆਂ ਤੇ ਬਾਕੀ ਸਭ ਖਾ ਲਈਆਂ ਵਾ ਚੂਹਿਆਂ ਨੇ। ਇਸ ਤਰ੍ਹਾਂ ਹਰ ਇੱਕ ਗਾਜਰ ਕਾਫੀ ਮੋਟੀ ਹੋਈ ਆ ਤੇ ਚੂਹੇ ਨੇ ਉੱਪਰੋਂ ਉੱਪਰੋਂ ਜਿਵੇਂ ਥੱਲੇ ਰੁੱਡ ਕੱਢ ਕੇ ਤੇ ਖਾਣੀ ਸ਼ੁਰੂ ਕਰ ਦਿੰਦੇ ਆ। ਤੇ ਇਸ ਤਰ੍ਹਾਂ ਖਾਧੀਆਂ ਹੋਈਆਂ ਹੈ ਵੀ ਬਹੁਤ ਆ, ਐਡੀ ਕੋਈ ਗੱਲ ਵੀ ਨਹੀਂ, ਖਾ ਲਈ ਤੇ ਕੋਈ ਗੱਲ ਨਹੀਂ। ਹਾਂ, ਇੱਧਰ ਜਿਵੇਂ ਚੂਹਿਆਂ ਦੀਆਂ ਰੁੱਡਾਂ ਤੇ ਲਾਗੋਂ ਗਾਜਰਾਂ ਖਾਂਦੇ ਨੇ। ਆਹ ਲਸਣ ਸਾਡਾ ਹੈਗਾ ਵਾ ਮੋਟਾ, ਜਿਹੜਾ ਕਾਫੀ ਮੋਟੇ ਗੰਢੇ ਹੋ ਜਾਂਦੇ ਤੇ ਇਹਦੇ ਪੱਤੇ ਵੀ ਕਾਫੀ ਆ, ਦੂਸਰੇ ਲਸਣ ਨਾਲੋਂ ਕਾਫੀ ਵੱਡੇ ਆ। ਇਸ ਤਰ੍ਹਾਂ ਇਹਨੇ ਥੋੜ੍ਹਾ ਜਿਹਾ ਲੇਟ ਹੀ ਪੱਕਣਾ ਹੁੰਦਾ ਵਾ ਤੇ ਲੇਟ ਹੀ ਉੱਗਦਾ ਆ। ਇਹ ਲਾਗੇ ਹੋਈਆਂ ਮੂਲੀਆਂ। ਮੂਲੀਆਂ ਵੀ ਕਾਫੀ, ਪਰੌਂਠੇ ਵੀ ਪਕਾ ਕੇ ਖਾਈ ਦੇ ਇਹਨਾਂ ਦੇ ਤੇ ਭੁਰਜੀ ਵੀ ਬਣਾਈ ਦੀ ਆ। ਤੇ ਕਿਸੇ ਦਿਨ ਤੁਹਾਨੂੰ ਭੁਰਜੀ ਵੀ ਤਿਆਰ ਕਰਕੇ ਵਿਖਾਵਾਂਗੇ ਇਹਨਾਂ ਦੀ। ਮੂਲੀਆਂ ਨੂੰ ਬਿੱਲੀ ਕਸ਼ ਕਰਕੇ ਤੇ ਆਪਾਂ ਭੁਰਜੀ ਤਿਆਰ ਕਰਦੇ ਆਂ। ਇੱਧਰ ਸਕੂਲ ਵਾਲੀ ਬੱਸ ਵੀ ਆ ਗਈ। ਬੱਚਿਆਂ ਦੇ ਹੋ ਗਿਆ ਸਕੂਲ the time.
ایدھر لا رکھیا بھٹو ہوناں نوں دھواں، تھوڑا نگھ ہو جائے گا۔ اج اسیں مارن لگے آں کھویا۔ اگ ساڈی ایس طرح بلدی پئی اے۔ ٹاہلی دی تے پاتھیاں دی اگ بلدی پئی اے تے ایہہ پر پکن ڈیا وا ددھ۔
اوہ تے روٹیاں راٹیاں تھلن نوں سٹیل دی۔
آہو، سٹیل دی تھوڑیاں روٹیاں تھلن نوں۔
لوہ دے اتے آہ چیز تھوڑا وا۔
ہاں، ایہنوں رکھ کے تے بھاویں جیویں مرضی سائیڈ تے چھڈ دو، وچ چھڈی وی نہیں جاندی، وچ ڈب جاندی ہوندی کڑاہی دے۔ کنے چر چ بھج جوگا؟ ہیں؟
لگوگا تھوڑا کو چر، ادھا کو گھنٹہ۔
ادھا گھنٹہ ہور لگ جانا اج۔ آپاں دھواں لا لیا وا۔ ہر اک ڈنگر دے مگر دھواں لا دئی دا تے ایہدے نال تھوڑا جیہا نگھا ہو جاندا وا، نہیں تے بہت ٹھنڈ آ۔ سویرے سویرے پھل کچھ اس طرح وا، ٹھنڈ دے مرجھائے ہوئے، اس طرح بہت ودھیا لگدے۔ ایہہ والے گلاب دے بہت پیارے پھل آ۔ آہ وی اج کھڑ جائے گا پوری طرح جدوں دھپ لگے گی۔ اس طرح ڈوڈیاں لگیاں ہوئیاں۔ ایہنوں کافی پھل لگے آ، جیویں جیویں دھپاں لگنیاں تیویں تیویں ایہناں نوں پھل کھڑنے آ تے ڈوڈیاں وی اگے زیادہ لگن گیاں۔ ایہدی کوالٹی کچھ ہور آ۔ ایہہ پیلے پیلے پھل آ تے آہ والے اس طرح دے ہلدی رنگے۔ موسم کچھ اس طرح دا دسن ڈیا، ایدھر the view بہت ہی پیارا آؤن ڈیا۔ ہاں جی، ست سری اکال جی، welcome to my YouTube family. اسیں سب ٹھیک ٹھاک آں، امید کردے آں کہ تسیں وی ٹھیک ٹھاک ہووو گے۔ تے میں اج بناؤن ڈئی آں کھویا، تے کھویا بالکل بن کے تیار ہی آ اس طرح۔ بس ہور 2-3 منٹاں تک بن جانا اے۔ تے فیر تہانوں اگے ویڈیو دکھاواں گے کیویں کیویں تیار کردے آں۔ تے ویڈیو ایہہ ساڈا کھوئے دی ویڈیو ساڈی لاسٹ والی آ، کیونکہ پہلاں وی بنایا تے ہن آخری وار بناؤن لگے آں۔ تے ایہنوں کھاندیاں کھاندیاں ساڈیاں سردیاں وی ساریاں لنگھ جانیاں تے فیر چلو گرمیاں دے وچ کلا ویسن تیار کریدا ہوندا وا۔ کھویا ساڈا ہو گیا تیار تے کھوئے دے وچ ہی آپاں پا تی کھنڈ تے وچ ہی پا دتی آپاں سوگی۔ تے ہن ایہنوں آپاں ہلا دینے آں۔
ਤੇ ایہنوں کھوئے نوں آپاں پتیلے دے وچ کڈھ کے تے بعد دے وچ کردے آں ویسن ਤਿਆਰ۔ تے ویسن آپاں 2 ਕਿਲੋ لیاندا وا ਜੀ۔ گھیو کھویا بن کے ہو گیا ਤਿਆਰ ਤੇ ਹੁਣ ਅਸੀਂ ਪਾ تا ਘਿਓ। ਘਿਓ ਜਦੋਂ ਅੱਛੀ ਤਰ੍ਹਾਂ ਗਰਮ ਹੋ ਜਾਏਗਾ ਤੇ ਫੇਰ ਵਿੱਚ ਪਾਵਾਂਗੇ ਵੇਸਣ। ਤੇ ਵੇਸਣ ਦੀ ਕੁਆਲਿਟੀ ਸਾਡੀ ਇਹ ਵਾ। ਵੇਸਣ ਅਸੀਂ ਇਸ ਤਰ੍ਹਾਂ ਖੋਲ੍ਹ ਕੇ ਰੱਖ ਲیا ਵਾ ਤੇ ਜਦੋਂ ਚੰਗੀ ਤਰ੍ਹਾਂ ਘਿਓ ਗਰਮ ਹੋ ਜਾਏਗਾ ਤੇ ਫੇਰ ਵਿੱਚ ਪਾਵਾਂਗੇ ਆਪਾਂ ਵੇਸਣ। ਸਾਡਾ ਗਰਮ ਹੋ ਗਿਆ ਵਾ, ਹੁਣ ਵਿੱਚ ਪਾਉਣ ਲੱਗੇ ਵੇਸਣ। ਥੋੜ੍ਹਾ ਜਿਹਾ آپاں ہور ویسن پاواں گے۔ جے سانوں لگوگا کہ گھیو زیادہ، فیر ویسن ہور پا دیواں گے۔ ایہدے نال، کھرپے دے نال ہلاؤنا بہت سوکھا آ، نہیں تے کڑچھی دے نال بانہہ تھک جاندی سی۔ وی وکھاؤ، ایداں ساڈا کھویا تیار ਹੋਇਆ پیا وا تے ایہہ جدوں بھج جائے گا تے آپاں وچ ویسن دے وچ کھویا پا داں گے۔ لو جی، کھویا ساڈا بن کے ہو گیا ਤਿਆਰ تے اسیں وڈی پرات دے وچ پا لیا وا تے ایہہ جدوں ٹھنڈا ہو جائے گا شاماں نوں تے فیر ایہدے کراں گے پیس۔ تے سورج وی نکلدا پیا تے اج دھند بالکل گھٹ آ۔ بھوٹو ہونی پٹھے کھان ڈئیاں تے آہ والی بھوٹو ساڈی بیٹھی آ۔ دھند کچھ اس طرح دا ہے وی آ۔ تے ایدھر سونگریاں نوں وی پھل پئے کافی تے اجے پھل نہیں لگیا ہیگا۔ کچھ دکھائی دے رہیا سورج۔ گاجراں وی ساڈیاں کافی ہو گئیاں وا، بالکل پٹن نوں تیار آ۔ ਓਵਰ ਟਾਈਮ جیہا وی مطلب ہو گیا وا، جیویں کہ پک وی سکدیاں ہن۔ تے لہسن ساڈا کچھ اس طرح ہو گیا۔ میتھی نوں اک وار پٹ کے تے اسیں سکا لیا سیگا، مطلب سکی میتھی تیار کر لئی سی تے ہن اس توں بعد تھوڑی تھوڑی ہوئی آ، اینی کافی نہیں ہوئی ہیگی۔ تھوڑیاں جیہیاں دھپاں لگن گیاں تے فیر دھپ چ ہوئے گی۔ تے ایہہ ہیگا ساڈا دھنیا تے لہسن دیاں وٹاں تے گاجراں۔ ہر اک گاجر کافی موٹی ہوئی آ تے چوہے نے اپروں اپروں جیویں تھلے رڈ کڈھ کے تے کھانی شروع کر دیندے آ۔ طرح کھادیاں ہوئیاں ہے وی بہت آ، ایڈی کوئی گل وی نہیں، کھا لئی تے کوئی گل نہیں۔ آہ لہسن ساڈا ہیگا وا موٹا، جیہڑا کافی موٹے گنڈھے ہو جاندے۔ تے جیہڑی لاگے ہوئیاں مولیاں، مولیاں وی کافی، پرونٹھے وی پکا کے کھائی دے ایہناں دے تے بھرجی وی بنائی دی آ۔ تے کسے دن تہانوں بھرجی وی تیار کر کے وکھاواں گے ایہناں دی۔ مولیاں نوں بلی کش کر کے تے آپاں بھرجی تیار کردے آں۔
ਇੱਧਰ ਸਕੂਲ ਵਾਲੀ ਬੱਸ ਵੀ ਆ ਗਈ। ਬੱਚਿਆਂ ਦੇ ਹੋ ਗਿਆ ਸਕੂਲ ਦਾ ਟਾਈਮ। ਇੱਧਰ ਲਾ ਰੱਖਿਆ ਭੂਟੋ ਹੋਣਾਂ ਨੂੰ ਧੂੰਆਂ, ਥੋੜ੍ਹਾ ਨਿੱਘ ਹੋ ਜਾਏਗਾ। ਤੇ ਇਸ ਤਰ੍ਹਾਂ ਆਪਾਂ ਧੂੰਆਂ ਲਾ ਲਿਆ ਵਾ। ਹਰ ਇੱਕ ਡੰਗਰ ਦੇ ਮਗਰ ਧੂੰਆਂ ਲਾ ਦਈਦਾ ਤੇ ਇਹਦੇ ਨਾਲ ਥੋੜ੍ਹਾ ਜਿਹਾ ਨਿੱਘਾ ਹੋ ਜਾਂਦਾ ਵਾ, ਨਹੀਂ ਤੇ ਬਹੁਤ ਠੰਡ ਆ। ਸਵੇਰੇ ਸਵੇਰੇ ਫੁੱਲ ਕੁਛ ਇਸ ਤਰ੍ਹਾਂ ਵਾ, ਠੰਡ ਦੇ ਮੁਰਝਾਏ ਹੋਏ, ਇਸ ਤਰ੍ਹਾਂ ਬਹੁਤ ਵਧੀਆ ਲੱਗਦੇ। ਇਹ ਵਾਲੇ ਗੁਲਾਬ ਦੇ ਬਹੁਤ ਪਿਆਰੇ ਫੁੱਲ ਆ। ਆਹ ਵੀ ਅੱਜ ਖਿੜ ਜੇਗਾ ਪੂਰੀ ਤਰ੍ਹਾਂ ਜਦੋਂ ਧੁੱਪ ਲੱਗੇਗੀ। ਇਸ ਤਰ੍ਹਾਂ ਡੋਡੀਆਂ ਲੱਗੀਆਂ ਹੋਈਆਂ। ਇਹਨੂੰ ਕਾਫੀ ਫੁੱਲ ਲੱਗੇ ਆ, ਜਿਵੇਂ ਜਿਵੇਂ ਧੁੱਪਾਂ ਲੱਗਣੀਆਂ ਤਿਵੇਂ ਤਿਵੇਂ ਇਹਨਾਂ ਨੂੰ ਫੁੱਲ ਖਿੜਨੇ ਆ ਤੇ ਡੋਡੀਆਂ ਵੀ ਅੱਗੇ ਜ਼ਿਆਦਾ ਲੱਗਣਗੀਆਂ। ਇਹਦੀ ਕੁਆਲਿਟੀ ਕੁਛ ਹੋਰ ਆ। ਇਹ ਪੀਲੇ ਪੀਲੇ ਫੁੱਲ ਆ ਤੇ ਆਹ ਵਾਲੇ ਇਸ ਤਰ੍ਹਾਂ ਦੇ ਹਲਦੀ ਰੰਗੇ। ਮੌਸਮ ਕੁਛ ਇਸ ਤਰ੍ਹਾਂ ਦਾ ਦਿਸਣ ਡਿਆ, ਇੱਧਰ ਦਾ ਵਿਊ ਬਹੁਤ ਹੀ ਪਿਆਰਾ ਆਉਣ ਡਿਆ।